ਉੱਚੀ ਉੱਚੀ ਵੱਜਦੇ ਗੀਤ ਅਤੇ ਬੁਲਡੋਜ਼ਰਾਂ ਦੀਆਂ ਲੰਬੀਆਂ ਲਾਈਨਾਂ। ਇਹ ਕੋਈ ਕੰਸਟਰਕਸ਼ਨ ਦਾ ਕੰਮ ਨਹੀਂ ਚੱਲ ਰਿਹਾ, ਬਲਕਿ ਇੱਕ ਬਰਾਤ ਜਾ ਰਹੀ ਹੈ। ਬਰਾਤੀ ਕਾਰਾਂ ਦੀ ਬਜਾਏ ਬੁਲਡੋਜ਼ਰਾਂ ਦੇ ਵਿੱਚ ਬੈਠੇ ਨੇ ਤੇ ਬਰਾਤ ਜਿਹੜੀ ਹੈ ਉਹ ਜਾ ਰਹੀ ਹੈ। ਤਾਂ ਤੁਸੀਂ ਲਗਜ਼ਰੀ ਕਾਰਾਂ, ਹੈਲੀਕਾਪਟਰਾਂ ਦੇ ਵਿੱਚ ਬਰਾਤ ਜਾਂਦੀ ਤਾਂ ਦੇਖੀ ਹੋਏਗੀ, ਪਰ ਇਸ ਅਨੋਖੇ ਮਾਮਲੇ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਤੁਸੀਂ ਵੇਖੋ, ਤਸਵੀਰਾਂ ਦੇ ਵਿੱਚ ਤੁਹਾਨੂੰ ਲੰਬੀ ਲਾਈਨ ਬੁਲਡੋਜ਼ਰਾਂ ਦੀ ਦਿਖਾਈ ਦਿੰਦੀ ਹੋਏਗੀ। ਪਹਿਲਾਂ ਇੱਕ ਕਾਰ ਹੈ, ਵਿਆਹ ਵਾਲੀ ਕਾਰ ਹੈ, ਤੇ ਉਸ ਤੋਂ ਬਾਅਦ ਪਿੱਛੇ ਬੁਲਡੋਜ਼ਰਾਂ ਦੀ ਲੰਬੀ ਲਾਈਨ ਹੈ ਤੇ ਇਹ ਬੁਲਡੋਜ਼ਰਾਂ ਦੇ ਵਿੱਚ ਬਰਾਤੀ ਬੈਠੇ ਨੇ, ਜਿਹੜੇ ਕਿ ਆਪਣੇ ਕਿਸੇ ਰਿਸ਼ਤੇਦਾਰ ਜਾਂ ਫਿਰ ਦੋਸਤ ਦੀ ਬਰਾਤ ਲੈ ਕੇ ਚੱਲੇ ਨੇ। ਤਾਂ ਇਹ ਵੀਡੀਓ ਤੁਹਾਨੂੰ ਦਿਖਾ ਰਿਹਾ ਜਿਹੜੀ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਉੱਚੀ ਉੱਚੀ ਗੀਤ ਵੱਜ ਰਹੇ ਨੇ ਤਾਂ ਨਾਲ ਲੰਬੀਆਂ ਲੰਬੀਆਂ ਲਾਈਨਾਂ ਬੁਲਡੋਜ਼ਰਾਂ ਦੀਆਂ ਉਹ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ। ਤਾਂ ਇਹ ਕੋਈ ਕੰਸਟਰਕਸ਼ਨ ਦਾ ਕੰਮ ਨਹੀਂ ਚੱਲ ਰਿਹਾ, ਬਲਕਿ ਇਹ ਇੱਕ ਬਰਾਤ ਚੱਲੀ ਹੈ। ਤਾਂ ਪੂਰਾ ਮਾਮਲਾ ਉੱਤਰ ਪ੍ਰਦੇਸ਼ ਦੇ ਝਾਂਸੀ ਤੋਂ ਸਾਹਮਣੇ ਆਇਆ। ਝਾਂਸੀ ਦੇ ਵਿੱਚ ਇਹ ਅਨੋਖੀ ਵਿਦਾਈ ਦਾ ਵੀਡੀਓ ਸਾਹਮਣੇ ਆਇਆ ਹੈ। ਤੇਜ਼ ਆਵਾਜ਼ ਦੇ ਵਿੱਚ ਡੀਜੇ ਤੇ ਵੱਜਦਾ ਮਿਊਜ਼ਿਕ ਤੇ ਪਿੱਛੇ ਕਾਰ ਦੇ ਦੁਲਹਾ ਦੁਲਹਨ ਬੈਠੇ ਨੇ ਤੇ ਉਹਨਾਂ ਦੇ ਪਿੱਛੇ ਬੁਲਡੋਜ਼ਰਾਂ ਦੀ ਲੰਬੀ ਲਾਈਨ ਹੈ। ਇਸ ਪ੍ਰਕਾਰ ਦਾ ਨਜ਼ਾਰਾ ਜਿਹਨੇ ਦੇਖਿਆ, ਹਰ ਕੋਈ ਹੈਰਾਨ ਰਹਿ ਗਿਆ। ਇਸ ਅਨੋਖੀ ਬਰਾਤ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇਹ ਬਰਾਤ ਨਿਕਲੀ ਤਾਂ ਸੋਸ਼ਲ ਮੀਡੀਆ ਤੇ ਚਰਚਾ ਦਾ ਬਾਜ਼ਾਰ ਗਰਮਾ ਗਿਆ। ਦੁਲਹਨ ਦੀ ਵਿਦਾਈ ਤੁਸੀਂ ਹੈਲੀਕਾਪਟਰਾਂ ਦੇ ਵਿੱਚ, ਲਗਜ਼ਰੀ ਕਾਰਾਂ ਦੇ ਵਿੱਚ ਤਾਂ ਦੇਖੀ ਹੋਏਗੀ, ਪਰ ਇਸ ਵਿਆਹ ਨੇ ਸਭ ਨੂੰ ਹੈਰਾਨ ਕਰ ਦਿੱਤਾ ਤੇ ਸਭ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਸ਼ਹਿਰ ਦੇ ਵਿੱਚ ਦੁਲਹਨ ਦੀ ਵਿਦਾਈ ਦੇ ਵਿੱਚ ਇੱਕ ਜਾਂ ਦੋ ਕਾਰਾਂ ਨਹੀਂ, ਬਲਕਿ ਇੱਕ ਜਾਂ ਦੋ ਬੁਲਡੋਜ਼ਰ ਨਹੀਂ, ਬਲਕਿ ਦਰਜਨਾਂ ਬੁਲਡੋਜ਼ਰਾਂ ਦੇ ਕਾਫਲੇ ਜਿਹੜੇ ਉਹ ਆਏ ਤੇ ਇਸ ਬੁਲਡੋਜ਼ਰਾਂ ਦੇ ਕਾਫਲੇ ਦੇ ਨਾਲ ਕੁੜੀ ਦੀ ਜਿਹੜੀ ਹੈ ਉਹ ਵਿਦਾਈ ਹੋਈ ਹੈ। ਤਾਂ ਇਸ ਵਿਦਾਈ ਦਾ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਿਹਾ। ਤਾਂ ਉੱਤਰ ਪ੍ਰਦੇਸ਼ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਝਾਂਸੀ ਦੇ ਰਕਸਾ ਥਾਣਾ ਖੇਤਰ ਦੇ ਆਜ਼ਾਦ ਨਗਰ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਸੀਗਾ। ਮੁੰਨੀ ਲਾਲ ਯਾਦਵ ਦੇ ਛੋਟੇ ਬੇਟੇ ਰਾਹੁਲ ਯਾਦਵ ਦਾ ਵਿਆਹ ਸੀਗਾ ਕ੍ਰਿਸ਼ਮਾ ਦੇ ਨਾਲ, ਜਿਹੜਾ ਕਿ ਵੀਹ ਫਰਵਰੀ ਨੂੰ ਹੋਇਆ ਸੀ। ਵਿਆਹ ਤੋਂ ਬਾਅਦ ਜਦੋਂ ਵਿਦਾਈ ਦਾ ਸਮਾਂ ਆਇਆ ਤਾਂ ਦੁਲਹਨ ਦੇ ਦਰਵਾਜ਼ੇ ਤੇ ਦਰਜਨਾਂ ਭਰ ਬੁਲਡੋਜ਼ਰ ਪਹੁੰਚ ਗਏ। ਬੁਲਡੋਜ਼ਰ ਨੂੰ ਦੇਖ ਕੇ ਸਾਰੇ ਹੈਰਾਨ ਰਹਿ ਗਏ। ਤਾਂ ਆਸ-ਪਾਸ ਦੇ ਲੋਕ ਹੈਰਾਨ ਰਹਿ ਗਏ ਕਿ ਆਖਰ ਐਡੀ ਵੱਡੀ ਲੰਬੀ ਲਾਈਨ ਬੁਲਡੋਜ਼ਰਾਂ ਦੀ ਇਹਨਾਂ ਦੇ ਘਰ ਆ ਕੇ ਕਿਵੇਂ ਖੜ ਗਈ। ਤਾਂ ਹਰ ਇੱਕ ਹੈਰਾਨ ਰਹਿ ਜਾਏਗਾ, ਜਿਹੜਾ ਕਿ ਆਸ ਪੜੋਸ ਦਾ ਸੀ, ਹਰ ਇੱਕ ਜੋ ਹੈਰਾਨ ਰਹਿ ਗਿਆ। ਪਰ ਇਸ ਘਟਨਾ ਨੇ, ਇਸ ਵਿਦਾਈ ਨੇ ਜ਼ਰੂਰ ਸਭ ਨੂੰ ਹੈਰਾਨ ਕਰ ਦਿੱਤਾ। ਤੁਸੀਂ ਵੀ ਵੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਤੁਹਾਨੂੰ ਪਿੱਛੇ ਬੁਲਡੋਜ਼ਰਾਂ ਦੀ ਲੰਬੀ ਲਾਈਨ ਦਿਖਾਈ ਦਿੰਦੀ ਹੋਏਗੀ। ਇੱਕ ਪਹਿਲਾਂ ਵਿਆਹ ਵਾਲੀ ਕਾਰ ਹੈ ਤਾਂ ਉਹਦੇ ਪਿੱਛੇ ਬੁਲਡੋਜ਼ਰ ਹੀ ਬੁਲਡੋਜ਼ਰ ਜਿਹੜੇ ਤੁਹਾਨੂੰ ਦਿਖਾਈ ਦੇਣਗੇ। ਤਾਂ ਵਿਦਾਈ ਦੀ ਵੀਡੀਓ ਹੈ, ਇਹ ਵਿਦਾਈ ਦੀ ਵੀਡੀਓ ਹੈ। ਜਦੋਂ ਕੁੜੀ ਦੀ ਵਿਦਾਈ ਹੋਣੀ ਸੀਗੀ ਤਾਂ ਵਿਦਾਈ ਦੇ ਸਮੇਂ ਇਸ ਤਰ੍ਹਾਂ ਜਿਹੜੇ ਮੁੰਡੇ ਵਾਲੇ ਸੀਗੇ, ਇਸ ਤਰ੍ਹਾਂ ਜੋ ਬੁਲਡੋਜ਼ਰ ਲੈ ਕੇ ਪਹੁੰਚੇ ਸੀਗੇ।
अच्छा, ये बताइए, आप बुलडोजर से क्या कहना चाहेंगे, आप कैसा लग रहा है?
बहुत अच्छा।
हुँ?
बहुत अच्छा लगा।
अगर अनोखी शादी है, सभी लोग गा, गाड़ी से कराते हैं या फिर बैलगाड़ी से या फिर
हेलीकॉप्टर से।
नहीं, अच्छा लगा।
आज आपकी विदाई इसमें हुई है बुलडोजर, कैसा महसूस हो रहा है?
अच्छा, बहुत अच्छा।